ਮੈਂ ਦੁਬਈ ਤੋਂ ਸਪੈਸ਼ਲ ਆਇਆ ਉਰੇ ਮਿੰਟੂ ਬਾਈ ਉਹਨਾਂ ਕਰਕੇ। ਇਹਨਾਂ ਦੇ ਪੱਤਰਕਾਰਾਂ ਤੇ ਪਰਚਾ ਕੀਤਾ। ਜੇ ਸਾਡੀ ਗੱਲ ਤੁਸੀਂ ਨਹੀਂ ਸੁਣੋਗੇ ਨਾ, ਜਿਹੜੇ ਬੜੇ ਨਿਊਜ਼ ਚੈਨਲ ਆ ਜਿਹੜੇ ਇਹਨਾਂ ਨੇ ਖਰੀਦੇ ਹੋਏ, ਉਹਨਾਂ ਨੇ ਸਾਡੀ ਗੱਲ ਨਹੀਂ ਸੁਣਨੀ, ਤੁਸੀਂ ਉਹ ਸੁਣਦੇ ਹੋ ਸਾਡੀ ਗੱਲ।
ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਹੋ ਜੀ?
ਹਾਂਜੀ, ਬਿਲਕੁਲ ਵਰਕਰ ਹਾਂ ਜੀ। ਆਉਣ ਵਾਲੇ ਇਲੈਕਸ਼ਨ 'ਚ ਇਹ ਸੰਭਾਵਨਾ ਹੋ ਰਹੀ ਹੈ ਵੀ ਸਿਵਲ ਵਾਰ ਵੀ ਕਰਾਉਣਗੇ। ਜੋ ਮਨੀਸ਼ ਸਿਸੋਦੀਆ ਦਾ ਸਾਮ ਦਾਮ ਦੰਡ ਭੇਦ ਹੈ, ਇਹ ਡਾਇਰੈਕਟ ਭਾਸ਼ਾ 'ਚ ਸਿਵਲ ਵਾਰ ਹੈ। ਮੈਂ ਦੋਵੇਂ ਹੱਥ ਖੜੇ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਤੇ ਜਨਤਾ ਨੂੰ ਕਹਿ ਰਿਹਾ ਵੀ ਇਹਦੇ ਲਈ ਤਿਆਰ ਰਹੋ, ਪੇਡ ਬੰਦੇ ਲਿਆ ਕੇ ਤੁਹਾਡੇ ਤੇ ਹਮਲਾ ਵੀ ਕਰਾ ਸਕਦੇ ਆ ਇਹ। ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ, ਨਾਮ ਮੇਰਾ ਅਮਨਪ੍ਰੀਤ ਸਿੰਘ ਹੈ, ਸੈਕਟਰ 47 ਚੰਡੀਗੜ੍ਹ ਦਾ ਮੈਂ ਰਹਿਣ ਵਾਲਾ ਤੇ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਸਿਵਲ ਵਾਰ ਵੀ ਹੋ ਸਕਦੀ ਹੈ।
ਪਹਿਲਾਂ ਸਾਡੇ ਮੂੰਹੋਂ ਤੋਂ ਬਾਈ ਜੀ ਇਹ ਕਹਾਉਂਦੇ ਰਹੇ ਆ ਵੀ ਬੀਜੇਪੀ ਮੁਰਦਾਬਾਦ, ਕਾਂਗਰਸ ਮੁਰਦਾਬਾਦ, ਅਕਾਲੀ ਦਲ ਮੁਰਦਾਬਾਦ। ਇੱਥੋਂ ਤੱਕ ਕਿ ਇਹਨਾਂ ਨੇ ਬਹੁਜਨ ਸਮਾਜ ਪਾਰਟੀ ਦੇ ਕਾਮਰੇਡਾਂ ਪ੍ਰਤੀ ਵੀ ਸਾਡੇ ਤੋਂ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਵਾਏ। ਸਾਨੂੰ ਵੀ ਅਸੀਂ ਬੜਾ ਬਦਲਾਅ ਆਊਗਾ, ਬਦਲਾਅ ਆ ਗਿਆ। ਛੋਟਾ ਵੀਰ ਦੱਸੀ ਜਾਂਦਾ ਮੇਰਾ, ਮੇਰੇ ਨਾਲ ਤਾਂ ਤੁਹਾਨੂੰ ਵੀ ਪਤਾ ਬੀਤੀਆਂ ਵੀ ਆ, ਇਹਨਾਂ ਨਾਲ ਵਿਚਾਰਿਆਂ ਨੇ ਬੀਤੀ ਜਾਂਦੀਆਂ। ਇਹਨਾਂ ਨੇ ਵਰਕਰ ਛੱਡੇ ਹੀ ਕੋਈ ਨਹੀਂ। ਇਹਨਾਂ ਦੇ ਉਹੀ ਬੰਦੇ ਜਿਨ੍ਹਾਂ ਨੂੰ ਨਿੰਦ ਕੇ ਅੱਗੇ ਆਏ ਸੀ ਜੀ ਪਾਰਟੀਆਂ ਦੇ ਵਿੱਚ, ਇਹਨਾਂ ਨੇ ਸਾਨੂੰ ਦੂਜੀਆਂ ਪਾਰਟੀਆਂ ਦਾ ਵਿਰੋਧ ਕਰਾ ਕੇ ਪਾਰਟੀ ਬਣਾਈ। ਅੱਜ ਉਹਨਾਂ ਪਾਰਟੀਆਂ ਦੇ ਬੰਦੇ ਰਾਜ ਕਰ ਰਹੇ ਪਾਰਟੀ 'ਚ। ਮਕਸਦ ਕੁਛ ਨਹੀਂ ਸੀ, 15-20 ਬੰਦਿਆਂ ਦਾ ਜੀ ਇੱਕ ਦਲ ਆ ਇਹ ਜਿਹੜੀ ਆਮ ਆਦਮੀ ਪਾਰਟੀ ਆ। ਕੁਛ ਦਿੱਲੀ ਦੇ, ਕੋਈ ਪੰਜ ਚਾਰ ਪੰਜਾਬ ਦੇ, 10-15 ਦਿੱਲੀ ਦੇ ਰਲੇ ਹੋਏ ਆ। ਉਹਨਾਂ ਨੇ ਰਲ ਕੇ ਇੱਕ ਗਰੁੱਪ ਸੀਗਾ, ਜਿਵੇਂ ਅੰਗਰੇਜ਼ ਨਹੀਂ ਆਏ ਸੀਗੇ ਜੀ ਆਪਣੇ ਰਾਜ ਕਰਨ ਲਈ, ਇਹ ਰਾਜ ਕਰਨ ਲਈ ਆਏ ਆ। ਇਹਨਾਂ ਨੇ ਆ ਕੇ ਪੁਰਾਣੀਆਂ ਪਾਰਟੀਆਂ ਦੇ ਜਿਹੜੇ ਕੱਢੇ ਵੱਡੇ ਬੰਦੇ ਸੀ ਉਹ ਅੱਗੇ ਲਾ ਕੇ ਇਹਨਾਂ ਨੇ ਹੁਣ ਉਹ ਰਾਜ ਕਰ ਰਹੇ ਜੀ।
ਜਿੱਦਾਂ ਅਸੀਂ ਬੂਟਾ ਲਾ ਕੇ ਸੀਂਚਦੇ ਆ ਨਾ, ਉਹਨੂੰ ਪਾਣੀ ਦਿੰਨੇ ਆ, ਉਦਾਂ ਫੀਲਿੰਗ ਸੀ ਸਾਡੀ ਆਪਣੀ ਮਾਂ ਵਰਗੀ ਵੀ ਇਹ ਪਾਰਟੀ ਸਾਡੀ ਮਾਂ ਹੈ। ਸਾਨੂੰ ਬੰਦਿਆਂ ਨੇ ਦੱਸਿਆ, ਕੋਈ ਬੰਦੇ ਸਾਨੂੰ ਜਾਗਰੂਕ ਵੀ ਕਰਦੇ ਸੀ, ਪਰ ਅਸੀਂ ਉਸ ਟਾਈਮ ਨਹੀਂ ਮੰਨੇ ਜੀ। ਇਹਨਾਂ ਦੀ ਇੱਕ ਤੁਹਾਨੂੰ ਹੋਰ ਦੱਸਦਾ, ਸਾਡੇ ਤੇ ਪਰਚਾ ਕਰਿਆ ਕਿਉਂ ਹੈ? ਕਰਪਸ਼ਨ ਤੋਂ ਰੋਕ ਰਹੇ ਸੀ ਅਸੀਂ ਉਸ ਬੰਦੇ ਨੂੰ ਜਿਹਨੇ ਪਰਚਾ ਕੀਤਾ, ਆਮ ਆਦਮੀ ਪਾਰਟੀ ਦਾ ਕਾਉਂਸਲਰ।
ਕਰਪਸ਼ਨ ਤਾਂ ਜੀ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਅਸੀਂ ਰੋਕਦੇ ਹਾਂ ਜੀ।
ਜਿਹੜੇ ਤਾਂ ਬੰਦੇ ਕਰਪਟ ਹੈ ਉਹਨਾਂ ਨੂੰ ਨਾਲ ਰੱਖ ਲੈਂਦੇ ਆ ਭੀੜ ਦਿਖਾਉਣ ਲਈ, ਤੇ ਕਿਰਾਏ ਤੇ ਬੰਦੇ ਜਾ ਕੇ ਭੀੜ ਦਿਖਾਉਂਦੇ। ਇਹਨਾਂ ਨਾਲ ਜੈਨੂਅਨ ਬੰਦਾ ਕੋਈ ਨਹੀਂ ਰਿਹਾ ਚੰਗੇ ਖਾਨਦਾਨ ਦਾ।
ਇਹ ਲੱਭਦੇ ਜੀ ਕਮਾਊ ਪੁੱਤ। ਆਮ ਆਦਮੀ ਪਾਰਟੀ ਦੇ ਨਵੇਂ ਵਰਕਰ ਨੂੰ ਕਿਸੇ ਨੂੰ ਪੈਸੇ ਕਮਾਉਣ ਦਾ ਕੋਈ ਢੰਗ ਨਹੀਂ ਸੀ, ਕਿਉਂਕਿ ਆਮ ਘਰਾਂ ਦੇ ਬੱਚੇ ਸੀ। ਪੁਰਾਣੀਆਂ ਪਾਰਟੀਆਂ ਦੇ ਜਿਹੜੇ ਕੱਢੇ ਹੋਏ ਬੰਦੇ ਆ, ਉਹਨਾਂ ਨੂੰ ਤਜਰਬਾ ਕਿਵੇਂ ਸੱਟੇ ਦਾ ਕੰਮ ਕਰਨਾ, ਕਿਵੇਂ ਚਿੱਟੇ ਦਾ ਕਰਨਾ, ਕਿਵੇਂ ਚੋਰੀ ਕਰਾਉਣੀ ਆ, ਕਿਵੇਂ ਡਾਕੇ ਮਾਰਨੇ ਆ, ਕਿਵੇਂ ਗੈਂਗਸਟਰਵਾਦ ਫੈਲਾਉਣਾ, ਉਹ ਫੈਲਾ ਰਹੇ ਆ। ਉਹੀ ਬੰਦੇ ਰਾਜ ਕਰ ਰਹੇ ਆ। ਇਹਨਾਂ ਦਾ ਤਾਂ ਸਿਰਫ ਜਿਵੇਂ ਅੰਗਰੇਜ਼ ਜਿਹੜੇ ਸੀ ਨਾ ਪੰਜਾਬ 'ਚ ਸਿਰਫ 2-3 ਹਜ਼ਾਰ ਹੀ ਆਏ ਸੀ ਭਾਰਤ 'ਚ ਪਹਿਲਾਂ ਜੀ, ਬਾਕੀ ਤਾਂ ਸਾਡੇ ਲੋਕਾਂ ਨੂੰ ਪੱਟਿਆ ਉਹਨਾਂ ਨੇ। ਇਹਨਾਂ ਨੇ ਉਹੀ ਬੰਦੇ ਪੱਟ ਲਏ ਜਿਹੜੇ ਠੱਗ ਚੋਰਾਂ ਦਾ ਗਰੋਹ ਸੀ, ਉਹਨਾਂ ਨੂੰ ਮੂਹਰੇ ਲਾ ਕੇ ਅਗਲੇ ਕਮਾਈ ਕਰੀ ਜਾਂਦੇ ਆ ਬੈਠੇ ਆਰਾਮ ਨਾਲ।
ਇਹ ਪੱਗ ਵੀ ਇਹਨਾਂ ਨੇ ਦਾਗੀ ਕਰਤੀ। ਸ਼ਹੀਦ ਆਜਮ ਭਗਤ ਸਿੰਘ ਜੀ ਉੱਪਰ ਬੈਠ ਕੇ ਰੋ ਰਹੇ ਹੋਣੇ ਵੀ ਕਿਹੜੇ। ਦੇਖੋ, ਇਹ ਪੱਗ ਸ਼ਹੀਦ ਆਜਮ ਭਗਤ ਸਿੰਘ ਜੀ ਦੀ ਮੈਂ ਅੱਜ ਬੰਨ੍ਹ ਕੇ ਨਹੀਂ ਆਇਆ ਇਸੇ ਕਰਕੇ।
SDTV ਤੇ ਤੁਹਾਡਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਅੱਜ ਚੰਡੀਗੜ੍ਹ ਦੇ ਵਿੱਚ ਹੋਏ ਇਕੱਠ ਨੂੰ ਲੈ ਕੇ ਜਿੱਥੇ ਲੋਕ ਪੱਤਰਕਾਰਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਰਾ ਮਾਰ ਰਹੇ ਨੇ, ਸਰਕਾਰ ਨੂੰ ਸਵਾਲ ਖੜੇ ਕਰ ਰਹੇ ਨੇ, ਉੱਥੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਇੱਥੇ ਪਹੁੰਚੇ ਨੇ। ਇਹ ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਹੋ ਜੀ?
ਹਾਂਜੀ, ਬਿਲਕੁਲ ਵਰਕਰ ਹਾਂ ਜੀ।
ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਹਿੰਦੇ ਸਾਡੇ ਤੇ ਪਰਚਾ ਕਰ ਦਿੱਤਾ, ਪੱਤਰਕਾਰ ਕਹਿੰਦੇ ਜੀ।
ਭਾਜੀ, ਇਹ ਸਾਡੇ ਨਾਲ ਹੋਈ ਸਬੀਤੀ ਹੈ, ਇਸ ਕਰਕੇ ਹਮਦਰਦੀ 'ਚ ਅਸੀਂ ਮਿੰਟੂ ਭਾਜੀ ਤੇ ਹੋਰ ਪੱਤਰਕਾਰਾਂ ਦੇ ਹੱਕ 'ਚ ਆਏ ਆ। ਸਾਡੇ ਤੇ ਵੀ ਪਰਚਾ ਕੀਤਾ ਸੀ, ਆਮ ਆਦਮੀ ਪਾਰਟੀ ਦੇ ਵਰਕਰ ਆ ਜੀ। ਤੇ ਇਸ ਕਰਕੇ ਅਸੀਂ ਇੱਥੇ ਧਰਨੇ ਤੇ ਆਏ ਆ ਜੀ।
ਇਹ ਆਮ ਆਦਮੀ ਪਾਰਟੀ ਵਾਲੇ ਵੈਸੇ ਤਾਂ ਕਹਿੰਦੇ ਅਸੀਂ ਧੱਕਾ ਨਹੀਂ ਕਰਦੇ ਜੀ, ਤੁਸੀਂ ਤਾਂ ਵਰਕਰ ਹੋ, ਵਰਕਰ ਤਾਂ ਅੱਜ ਘਰੋਂ ਘਰੀ ਬੈਠੇ ਆ ਜੀ, ਤੁਸੀਂ ਅੱਜ ਕਿਉਂ ਆ ਗਏ?
ਭਾਜੀ, ਸਾਨੂੰ ਦਰਦ ਮਹਿਸੂਸ ਹੋਇਆ ਵੀ ਮਿੰਟੂ ਭਾਜੀ ਉਹਨਾਂ ਤੇ, ਮਨਿੰਦਰ ਭਾਜੀ ਉਹਨਾਂ ਤੇ ਪਰਚਾ ਕਰਤਾ। ਅਸੀਂ ਜੋ ਵੀ ਕੰਮ ਕਹਿ ਰਹੇ ਹਾਂ ਪਾਰਟੀ ਨੂੰ, ਕੋਈ ਕੰਮ ਨਹੀਂ ਹੋ ਰਿਹਾ। ਉਲਟਾ ਕੰਮ ਕਹਿਣ ਤੇ ਸਾਡੇ ਤੋਂ ਤੰਗ ਆ ਕੇ ਸਾਡੇ ਤੇ ਹੀ ਪਰਚਾ ਕਰਤਾ। ਅਸੀਂ ਇੱਕ ਕਾਉਂਸਲਰ ਨੇ ਆਮ ਆਦਮੀ ਦੇ ਸਾਡੇ ਤੇ ਪਰਚਾ ਕਰਤਾ ਜੀ।
ਤੁਹਾਨੂੰ ਕਿੰਨਾ ਸਾਲ ਹੋ ਗਿਆ ਆਮ ਆਦਮੀ ਪਾਰਟੀ ਦੇ ਵਿੱਚ ਜੀ?
ਜਦ ਆਮ ਆਦਮੀ ਪਾਰਟੀ ਦੇ ਪਿੱਛੇ ਕਾਉਂਸਲਰ ਦੇ ਇਲੈਕਸ਼ਨ ਹੋਏ ਸੀ, ਉਦੋਂ ਤੋਂ ਹੀ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ ਜੀ। ਹਾਂਜੀ।
ਪ੍ਰਚਾਰ ਕੀਤਾ ਸੀਗਾ 2022 ਚ?
ਫੁੱਲ ਜੀ ਫੁੱਲ, ਸਾਡੇ ਕੋਲ ਫੋਟੋਆਂ ਨੇ, ਵੀਡੀਓਆਂ ਨੇ, ਜੋ ਕਹੋਗੇ ਉਹ ਪੇਸ਼ ਕਰ ਦਾਂਗੇ ਜੀ।
ਫਿਰ ਹੁਣ ਆਮ ਆਦਮੀ ਪਾਰਟੀ ਵਾਲੇ ਤਾਂ ਕਹਿੰਦੇ ਅਸੀਂ ਧੱਕਾ ਨਹੀਂ ਕਰ ਰਹੇ, ਤੁਸੀਂ ਕੀ ਮੰਨਦੇ ਹੋ, ਧੱਕਾ ਹੋ ਰਿਹਾ ਜੀ?
ਬਿਲਕੁਲ ਧੱਕਾ ਹੋ ਰਿਹਾ ਜੀ, ਕੋਈ ਕੰਮ ਨਹੀਂ ਹੋ ਰਿਹਾ। ਕਰਜ਼ਾ ਲੈ ਲੈ ਕੇ ਕਰਜ਼ਾ ਚੜਾਈ ਜਾ ਰਹੇ ਹੈ ਪੰਜਾਬ ਦੇ ਸਿਰ ਉੱਪਰੋਂ ਵਰਕਰਾਂ ਦੇ, ਸਾਡੇ ਵਰਗੇ ਵਰਕਰਾਂ ਤੇ ਤੇ ਸਾਡੇ ਚੌਥੇ ਸਤੰਭ ਪੱਤਰਕਾਰਾਂ ਤੇ ਪਰਚਾ ਕਰਾਈ ਜਾ ਰਹੇ ਹੈ ਜੀ।
ਅੱਛਾ, ਜਦੋਂ ਪ੍ਰਚਾਰ ਕਰਦੇ ਸੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ, ਉਦੋਂ ਜ਼ਿਹਨ 'ਚ ਖਿਆਲ ਕੀ ਹੁੰਦੇ ਸੀਗੇ, ਕੀ ਸੋਚ ਕੇ ਜਿਹੜਾ ਝੰਡਾ ਚੱਕ ਕੇ ਆਮ ਆਦਮੀ ਪਾਰਟੀ ਦਾ ਉਹ ਲੋਕਾਂ ਦੇ ਘਰੀ ਜਾਂਦੇ ਸੀਗੇ ਜੀ?
ਜਿੱਦਾਂ ਅਸੀਂ ਬੂਟਾ ਲਾ ਕੇ ਸੀਂਚਦੇ ਆ ਨਾ, ਉਹਨੂੰ ਪਾਣੀ ਦਿੰਨੇ ਆ, ਉਦਾਂ ਫੀਲਿੰਗ ਸੀ ਸਾਡੀ ਆਪਣੀ ਮਾਂ ਵਰਗੀ ਵੀ ਇਹ ਪਾਰਟੀ ਸਾਡੀ ਮਾਂ ਹੈ। ਸਾਨੂੰ ਬੰਦਿਆਂ ਨੇ ਦੱਸਿਆ, ਕੋਈ ਬੰਦੇ ਸਾਨੂੰ ਜਾਗਰੂਕ ਵੀ ਕਰਦੇ ਸੀ, ਪਰ ਅਸੀਂ ਉਸ ਟਾਈਮ ਨਹੀਂ ਮੰਨੇ ਜੀ। ਬਹੁਤ ਜ਼ਿਆਦਾ ਇਹਨਾਂ ਦੀ ਹਵਾ ਸੀ, ਉਸ 'ਚ ਹਵਾ 'ਚ ਜਿੱਤ ਗਏ ਜੀ ਇਹ।
ਬਿਲਕੁਲ, ਇੱਧਰ ਢੱਲਾ ਸਾਹਿਬ ਵੀ ਪਹੁੰਚੇ ਨੇ। ਢੱਲਾ ਸਾਹਿਬ, ਇਹ ਆਮ ਆਦਮੀ ਪਾਰਟੀ ਦੇ ਵਰਕਰ ਵੀ ਆਏ ਆ ਜੀ ਇੱਥੇ, ਕਹਿੰਦੇ ਧੱਕਾ ਹੋ ਰਿਹਾ ਜੀ।
ਧੱਕਾ ਹੋ ਰਿਹਾ ਜੀ। ਢੱਲਾ ਸਾਹਿਬ ਤਾਂ ਖੁਦ 2 ਦਸੰਬਰ 2012 ਤੋਂ ਵਰਕਰ ਸੀ ਆਮ ਆਦਮੀ ਪਾਰਟੀ ਦੇ। ਢੱਲਾ ਸਾਹਿਬ ਨੂੰ ਤਾਂ 7-8 ਵਾਰੀ ਥਾਣੇ 'ਚੋਂ ਵੀ ਫੋਨ ਆ ਚੁੱਕਿਆ ਪਰਚਾ ਕਰਨ ਦਾ। ਛੱਡਦੇ ਕਿਸੇ ਨੂੰ ਨਹੀਂ ਜੀ ਉਹ। ਉਹ ਕਹਿੰਦੇ ਆਮ ਆਦਮੀ ਪਾਰਟੀ ਕੋਈ ਨਹੀਂ ਜੀ, ਕੁਛ ਕੁ ਆਦਮੀਆਂ ਦੀ ਪਾਰਟੀ ਬਣ ਗਈ ਹੁਣ ਇਹ। ਦਿੱਲੀ ਦੇ ਬੰਦੇ ਆ, ਦਿੱਲੀ ਦੇ ਕੱਢੇ ਵੱਢੇ, ਦਿੱਲੀ ਦੀ ਜਿੰਨੀ ਯੂਥ ਇਕੱਠੀ ਕੀਤੀ ਸੀ, ਜਿਨ੍ਹਾਂ ਨੇ ਦਿੱਲੀ ਵਾਲੇ ਲੋਕਾਂ ਨੇ ਹਰਾਇਆ। ਆਪਾਂ ਕਹਿ ਦਿੰਦੇ ਹਾਂ ਦਿੱਲੀ ਵੱਡੇ ਲੋਕਾਂ ਦੀ ਆ, ਔਰ ਵਾਕਈ ਦਿੱਲੀ ਦੇ ਲੋਕ ਸਾਡੇ ਤੋਂ ਸਿਆਣੇ ਆ। ਅਸੀਂ ਪੰਜਾਬੀ ਭਾਵੁਕ ਹੋ ਕੇ ਜਜ਼ਬਾਤਾਂ ਜਾ ਕੇ ਨਾ ਜੀ ਹੱਥ ਫੜਾ ਬਹਿੰਦੇ ਆ। ਅਸੀਂ ਤਾਂ ਹੱਥ ਛੱਡੋ ਜੀ, 13 ਸਾਲ ਜ਼ਿੰਦਗੀ ਦੇ ਗਾਲ ਕੇ ਢੱਲਾ ਸਾਹਿਬ ਨੇ ਪਾਰਟੀ ਛੱਡੀ ਆ।
ਇਹ 13 ਸਾਲ ਆਮ ਆਦਮੀ ਪਾਰਟੀ ਲਈ ਖਰਾਬ ਕੀਤੇ ਜੀ।
ਪਹਿਲਾਂ ਸਾਡੇ ਮੂੰਹੋਂ ਤੋਂ ਬਾਈ ਜੀ ਇਹ ਅਖਵਾਉਂਦੇ ਰਹੇ ਆ ਵੀ ਬੀਜੇਪੀ ਮੁਰਦਾਬਾਦ, ਕਾਂਗਰਸ ਮੁਰਦਾਬਾਦ, ਅਕਾਲੀ ਦਲ ਮੁਰਦਾਬਾਦ। ਇੱਥੋਂ ਤੱਕ ਕਿ ਇਹਨਾਂ ਨੇ ਬਹੁਜਨ ਸਮਾਜ ਪਾਰਟੀ ਦੇ ਕਾਮਰੇਡਾਂ ਪ੍ਰਤੀ ਵੀ ਸਾਡੇ ਤੋਂ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਵਾਏ। ਸਾਨੂੰ ਵੀ ਅਸੀਂ ਬੜਾ ਬਦਲਾਅ ਆਊਗਾ, ਬਦਲਾਅ ਆ ਗਿਆ। ਛੋਟਾ ਵੀਰ ਦੱਸੀ ਜਾਂਦਾ ਮੇਰਾ, ਮੇਰੇ ਨਾਲ ਤਾਂ ਤੁਹਾਨੂੰ ਵੀ ਪਤਾ ਬੀਤੀਆਂ ਵੀ ਆ, ਇਹਨਾਂ ਨਾਲ ਵਿਚਾਰਿਆਂ ਨੇ ਬੀਤੀ ਜਾਂਦੀਆਂ। ਇਹਨਾਂ ਨੇ ਵਰਕਰ ਛੱਡੇ ਹੀ ਕੋਈ ਨਹੀਂ। ਇਹਨਾਂ ਦੇ ਉਹੀ ਬੰਦੇ ਜਿਨ੍ਹਾਂ ਨੂੰ ਨਿੰਦ ਕੇ ਅੱਗੇ ਆਏ ਸੀ ਜੀ ਪਾਰਟੀਆਂ ਦੇ ਵਿੱਚ, ਇਹਨਾਂ ਨੇ ਸਾਨੂੰ ਦੂਜੀਆਂ ਪਾਰਟੀਆਂ ਦਾ ਵਿਰੋਧ ਕਰਾ ਕੇ ਪਾਰਟੀ ਬਣਾਈ। ਅੱਜ ਉਹਨਾਂ ਪਾਰਟੀਆਂ ਦੇ ਬੰਦੇ ਰਾਜ ਕਰ ਰਹੇ ਪਾਰਟੀ 'ਚ।
ਫੇਰ ਮੈਨੇਜਮੈਂਟ।
ਮਕਸਦ ਕੁਛ ਨਹੀਂ ਸੀ, 15-20 ਬੰਦਿਆਂ ਦਾ ਜੀ ਇੱਕ ਦਲ ਆ ਇਹ ਜਿਹੜੀ ਆਮ ਆਦਮੀ ਪਾਰਟੀ ਆ। ਕੁਛ ਦਿੱਲੀ ਦੇ, ਕੋਈ ਪੰਜ ਚਾਰ ਪੰਜਾਬ ਦੇ ਆ, 10-15 ਦਿੱਲੀ ਦੇ ਰਲੇ ਹੋਏ ਆ। ਉਹਨਾਂ ਨੇ ਰਲ ਕੇ ਇੱਕ ਗਰੁੱਪ ਸੀਗਾ, ਜਿਵੇਂ ਅੰਗਰੇਜ਼ ਨਹੀਂ ਆਏ ਸੀਗੇ ਜੀ ਆਪਣੇ ਰਾਜ ਕਰਨ ਲਈ, ਇਹ ਰਾਜ ਕਰਨ ਲਈ ਆਏ ਆ। ਇਹਨਾਂ ਨੇ ਆ ਕੇ ਪੁਰਾਣੀਆਂ ਪਾਰਟੀਆਂ ਦੇ ਜਿਹੜੇ ਕੱਢੇ ਵੱਢੇ ਬੰਦੇ ਸੀ ਉਹਨੂੰ ਅੱਗੇ ਲਾ ਕੇ ਇਹਨਾਂ ਨੇ ਹੁਣ ਉਹ ਰਾਜ ਕਰ ਰਹੇ ਜੀ। ਰਲੇ ਮਿਲੇ ਸੀਗੇ ਜੀ। ਇਹਦਾ ਨਾਮ ਰੱਖਤਾ ਆਮ ਆਦਮੀ। ਆਮ ਆਦਮੀ ਨੂੰ ਤਾਂ ਵਿਚਾਰਿਆਂ ਨੂੰ ਦੋ ਟਾਈਮ ਦੀ ਰੋਟੀ ਨਹੀਂ ਜੁੜਦੀ, ਇਹਨਾਂ ਨੇ ਮਹਿਲ ਖੜੇ ਕਰਤੇ।
ਜਿਹਦੇ ਘਰੇ ਇਹਨਾਂ ਦੇ ਕਹਿੰਦੇ ਜੀ ਆਮ ਘਰ ਦੇ ਮੁੰਡੇ ਐਮਐਲਏ ਬਣ ਗਏ। ਅਸੀਂ ਕਹਿੰਦੇ ਆ ਬਣ ਜਾਓ, ਸਾਰੇ ਇੱਥੇ ਆਮ ਘਰਾਂ ਦੇ, ਖਾਸ ਘਰਾਂ ਦਾ ਕੌਣ ਆ? ਆ ਸਾਰੇ ਦੁਖੀ ਲੋਕ ਹੀ ਖੜੇ ਇੱਥੇ, ਜਿਸ ਪੰਜਾਬ ਨਾਲ ਪਿਆਰ ਆ ਜਿਨ੍ਹਾਂ ਨੂੰ।
ਹਾਂਜੀ।
ਜੇ ਇਹ ਕਹਿੰਦੇ ਆ ਜੀ ਅਸੀਂ ਆਮ ਘਰਾਂ ਦੇ ਮੁੰਡੇ ਆ, ਮੈਂ ਤਾਂ ਵੇਖਿਆ ਨਹੀਂ ਆਮ ਘਰ ਦੇ ਇੱਥੇ ਬਾਊ ਜੀ ਖੜੇ ਆ, ਭਾਈ ਸਾਹਿਬ ਖੜੇ ਆ, ਕਿੰਨੇ ਬੰਦੇ ਦੱਸੋ ਕਿਹਨੇ 5 ਕਿੱਲਿਆਂ 'ਚ ਕੋਠੀ ਪਾਈ ਆਮ ਘਰ ਦੇ ਮੁੰਡੇ ਨੇ 5 ਸਾਲਾਂ 'ਚ?
ਪਾਈ 5 ਕਿੱਲਿਆਂ 'ਚ ਕੋਠੀ?
ਬਿਲਕੁਲ ਪਾਈ ਹੈ ਜੀ। ਉਹ ਜਿਹੜਾ ਮੋਬਾਈਲਾਂ ਦੀ ਦੁਕਾਨ ਵਾਲਾ ਮੁੰਡਾ ਸੀ, ਉਹਦੇ ਬਾਰੇ ਅਸੀਂ ਸੁਣ ਰਹੇ ਹਾਂ, ਬਿਲਕੁਲ ਪਾਈ ਹੈ ਜੀ ਉਹਨੇ।
ਤੇ ਆਮ ਲੋਕਾਂ ਨੇ ਉਹ, ਤੁਸੀਂ ਨਹੀਂ ਆਮ ਲੋਕ ਜੀ?
ਭਾਜੀ, ਅਸੀਂ ਵੀ ਆਮ ਲੋਕ ਹੈ। ਇਹਨਾਂ ਦੀ ਇੱਕ ਤੁਹਾਨੂੰ ਹੋਰ ਦੱਸਦਾ, ਸਾਡੇ ਤੇ ਪਰਚਾ ਕਰਿਆ ਕਿਉਂ ਹੈ? ਕਰਪਸ਼ਨ ਤੋਂ ਰੋਕ ਰਹੇ ਸੀ ਅਸੀਂ ਉਸ ਬੰਦੇ ਨੂੰ ਜਿਹਨੇ ਪਰਚਾ ਕੀਤਾ, ਆਮ ਆਦਮੀ ਪਾਰਟੀ ਦਾ ਕਾਉਂਸਲਰ।
ਕਰਪਸ਼ਨ ਤਾਂ ਜੀ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਅਸੀਂ ਰੋਕਦੇ ਆ ਜੀ।
ਜਿਹੜੇ ਤਾਂ ਬੰਦੇ ਕਰਪਟ ਹੈ, ਉਹਨਾਂ ਨੂੰ ਨਾਲ ਰੱਖ ਲੈਂਦੇ ਆ ਭੀੜ ਦਿਖਾਉਣ ਲਈ, ਤੇ ਕਿਰਾਏ ਤੇ ਬੰਦੇ ਜਾ ਕੇ ਭੀੜ ਦਿਖਾਉਂਦੇ। ਇਹਨਾਂ ਨਾਲ ਜੈਨੂਅਨ ਬੰਦਾ ਕੋਈ ਨਹੀਂ ਰਿਹਾ ਚੰਗੇ ਖਾਨਦਾਨ ਦਾ। ਕਿਰਾਏ ਤੇ ਬੰਦੇ ਜਾ ਕੇ ਭੀੜ ਦਿਖਾਉਂਦੇ ਆ, ਕਰਪਟ ਬੰਦੇ ਨਾਲ ਰੱਖੇ ਹੋਏ ਆ। ਜਿਹੜਾ ਦੇਸ਼ ਪੱਖੀ ਕ੍ਰਾਂਤੀਕਾਰੀ ਜਾਂ ਦੇਸ਼ ਭਗਤ ਬੰਦਾ ਹੁੰਦਾ, ਉਹਦੇ ਤੇ ਪਰਚਾ ਕਰਾ ਦਿੰਦੇ ਆ। ਇਹ ਇਹਨਾਂ ਦੀ ਥਿਊਰੀ ਹੈ।
ਬੜਾ ਧੱਕਾ ਹੋ ਰਿਹਾ ਜੀ।
ਇਹ ਜੀ ਕਮਾਊ ਪੁੱਤ ਲੱਭਦੇ ਆ।
ਹਾਂਜੀ।
ਇਹ ਲੱਭਦੇ ਜੀ ਕਮਾਊ ਪੁੱਤ। ਆਮ ਆਦਮੀ ਪਾਰਟੀ ਦੇ ਨਵੇਂ ਵਰਕਰ ਨੂੰ ਕਿਸੇ ਨੂੰ ਪੈਸੇ ਕਮਾਉਣ ਦਾ ਕੋਈ ਢੰਗ ਨਹੀਂ ਸੀ, ਕਿਉਂਕਿ ਆਮ ਘਰਾਂ ਦੇ ਬੱਚੇ ਸੀ, ਆਮ ਘਰਾਂ ਦੇ ਬੰਦੇ ਵਿਚਾਰੇ ਉੱਠ ਕੇ ਇਹਨਾਂ ਨੂੰ ਪਤਾ ਸੀ ਪੁਰਾਣੀਆਂ ਪਾਰਟੀਆਂ ਦੇ ਜਿਹੜੇ ਕੱਢੇ ਹੋਏ ਬੰਦੇ ਆ, ਉਹਨਾਂ ਨੂੰ ਤਜਰਬਾ ਕਿਵੇਂ ਸੱਟੇ ਦਾ ਕੰਮ ਕਰਨਾ, ਕਿਵੇਂ ਚਿੱਟੇ ਦਾ ਕਰਨਾ, ਕਿਵੇਂ ਚੋਰੀ ਕਰਾਉਣੀ ਆ, ਕਿਵੇਂ ਡਾਕੇ ਮਾਰਨੇ ਆ, ਕਿਵੇਂ ਗੈਂਗਸਟਰਵਾਦ ਫੈਲਾਉਣਾ, ਉਹ ਫੈਲਾ ਰਹੇ ਆ।
ਕੋਈ ਮੋਬਾਈਲ ਰਿਪੇਅਰ ਕਰਦਾ ਸੀਗਾ, ਕੋਈ ਕੁਛ ਕਰਦਾ ਸੀ। ਐਕਸਪੀਰੀਅੰਸ ਆ।
ਉਹੀ ਬੰਦੇ ਰਾਜ ਕਰ ਰਹੇ ਆ। ਇਹਨਾਂ ਦਾ ਤਾਂ ਸਿਰਫ ਜਿਵੇਂ ਅੰਗਰੇਜ਼ ਜਿਹੜੇ ਸੀ ਨਾ ਪੰਜਾਬ 'ਚ, ਸਿਰਫ 2-3 ਹਜ਼ਾਰ ਹੀ ਆਏ ਸੀ ਭਾਰਤ 'ਚ ਪਹਿਲਾਂ ਜੀ, ਬਾਕੀ ਤਾਂ ਸਾਡੇ ਲੋਕਾਂ ਨੂੰ ਪੱਟਿਆ ਉਹਨਾਂ ਨੇ। ਇਹਨਾਂ ਨੇ ਉਹੀ ਬੰਦੇ ਪੱਟ ਲਏ ਜਿਹੜੇ ਠੱਗ ਚੋਰਾਂ ਦਾ ਗਰੋਹ ਸੀ, ਉਹਨਾਂ ਨੂੰ ਮੂਹਰੇ ਲਾ ਕੇ ਅਗਲੇ ਕਮਾਈ ਕਰੀ ਜਾਂਦੇ ਆ ਬੈਠੇ ਆਰਾਮ ਨਾਲ। ਜਿਹੜੇ ਬੰਦੇ ਨੂੰ ਇੱਕ ਵੈਗਨਰ ਵਾਲੇ ਸਾਡੇ ਸਰਦਾਰ ਦਿੱਲੀ ਤੋਂ ਆਉਂਦੇ ਆ ਕਿ ਲਾਲਾ ਜੀ, ਕਿ ਮੈਂ ਤਾਂ ਵੈਗਨਰ ਚੜੂੰਗਾ, ਮੈਨੂੰ 2017 ਚ ਮੁਕਤਸਰ ਅਸੀਂ 14-15 ਚ ਮਿਲਦੇ ਨੇ ਉਹਨਾਂ ਨੂੰ ਵੈਗਨਰ ਸੀ ਨੀਲੇ ਰੰਗ ਦੀ। ਅੱਜ ਕੀ ਹੋ ਗਿਆ? ਅੱਜ ਲਾਲਾ ਜੀ ਦਾ ਜੇ ਪੇਟ ਦਰਦ ਹੁੰਦਾ ਤਾਂ ਵੀ ਹੈਲੀਕਾਪਟਰ ਤੇ ਜਾਂਦਾ, ਪੰਜਾਬ ਵਾਲੇ ਤੇ ਜਾਂਦਾ ਨਾਲੇ।
ਹੈਲੀਕਾਪਟਰ ਦਾ ਤਾਂ ਇਹਨਾਂ ਨੇ ਸਵਾਲ ਪੁੱਛਿਆ ਸੀ ਪੱਤਰਕਾਰਾਂ ਨੇ ਜੀ।
ਤੇ ਫਿਰ ਹੁਣ ਸਵਾਲ ਨਾਲੇ ਸਿਖਾਇਆ ਕਿਹਨੇ ਸਵਾਲ ਪੁੱਛਣ ਲਈ ਜੀ? ਭਗਵੰਤ ਮਾਨ ਹੀ ਕਹਿੰਦੇ ਹੁੰਦੇ ਸੀ ਨਾ ਵੀ ਸਵਾਲ ਕਰੋ ਬਾਂਹ ਫੜ ਕੇ, ਤੇਰੀ ਤਾਂ ਜੇ ਬਾਂਹ ਵੀ ਨਹੀਂ ਫੜੀ ਯਾਰ, ਆਟੀ ਪਾਈ ਆ, ਜੇ ਬਾਂਹ ਫੜ ਲਈਏ ਤਾਂ ਪਤਾ ਨਹੀਂ ਕੀ ਕਰ ਦੂਗਾ ਇਹ, ਤੇ ਇਹ ਨਹੀਂ ਪਤਾ।
ਬੂਟਾ ਜਦੋਂ ਲਾਇਆ ਸੀ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ, ਤੁਹਾਡੇ ਵਰਗੇ ਲੋਕਾਂ ਨੇ ਲਾਇਆ ਸੀ ਜੀ?
ਬਿਲਕੁਲ ਜੀ, ਸਾਰੇ ਆਮ ਲੋਕ ਸੀਗੇ, ਕੋਈ ਉਹਦੇ 'ਚ ਖਾਸ ਨਹੀਂ ਸੀਗਾ। ਸਿਰਫ ਕੋਈ ਦੁਕਾਨਦਾਰ, ਕੋਈ ਛੋਟਾ ਮੋਟਾ ਕਿਸਾਨ, ਕੋਈ ਛੋਟਾ ਮੁਲਾਜ਼ਮ, ਕੋਈ ਮਜ਼ਦੂਰ, ਕੋਈ ਰਿਕਸ਼ੇ ਰੇਹੜੀ ਵਾਲਾ, ਹਰੇਕ ਉਹੀ ਬੰਦੇ ਤੁਰੇ ਸੀ। ਕਹਿੰਦੇ ਯਾਰ ਵੀ ਪੰਜਾਬ 'ਚ ਇੱਕ ਬਦਲਾਅ ਆਊਗਾ। ਬਦਲਾਅ ਪਰ ਜ਼ਰੂਰ ਆ ਗਿਆ। ਇਸ ਬਦਲਾਅ ਦੇ ਵਿੱਚ ਕੀ ਹੋਇਆ ਜੀ, ਲਗਭਗ 100 ਬੰਦਾ ਅਰਬਪਤੀ ਬਣਿਆ ਤੇ 5000 ਬੰਦਾ ਕਰੋੜਪਤੀ ਬਣੂਗਾ ਤੇ ਵੱਧ ਤੋਂ ਵੱਧ ਲੱਖ ਕੁ ਬੰਦਾ ਲੱਖਪਤੀ ਬਣੂਗਾ, ਕਿਉਂਕਿ ਜਿਹਦੇ ਕੋਲ ਜਿੱਡਾ ਅਹੁਦਾ, ਜਿਹੜਾ 100 ਬੰਦਾ ਤੁਹਾਨੂੰ ਮੈਂ ਕਿਹਾ ਜਿਹੜੇ ਪਹਿਲੇ 100 ਆ ਗਏ ਜੀ ਉਹ ਅਰਬਾਂ ਪਤੀਆਂ 'ਚ ਜਾਣਗੇ।
ਹਾਂਜੀ
ਉਹਨਾਂ ਨੇ ਅਰਬਾਂ ਦਾ ਸਿਸਟਮ ਕਰ ਲਿਆ ਆਪਦਾ, ਸਭ ਦੀ ਬਾਹਰ ਸੈਟਿੰਗ ਹੋ ਗਈ ਆ। ਤੁਸੀਂ ਚੋਣ ਜਾਬਤਾ ਲੱਗਣ ਤੋਂ ਵੇਖੋ ਕਿੰਨੇ ਉੱਡਦੇ ਆ, ਛੱਡ ਛੱਡ ਨਾ ਭੱਜੇ ਤਾਂ ਕਹਿ ਦਿਓ।
ਹਾਂਜੀ, ਬਿਲਕੁਲ ਸੱਚ ਹੈ ਜੀ, ਬਿਲਕੁਲ ਸੱਚ।
ਤੇ ਜਿਹੜੇ ਬਾਕੀ ਜਿਨ੍ਹਾਂ ਕੋਲ ਛੋਟਾ ਅਹੁਦਾ ਜੀ, ਕੋਈ ਕਰੋੜਾਂ ਤੇ ਖੜ ਜਾਊਗਾ। ਜਿਹੜਾ ਜਮਾਂ ਕੋਈ ਆਮ ਬੰਦੇ ਨਾਲ ਲਾਇਆ ਹੋਇਆ, ਜਿਹਨੂੰ ਐਂ ਲਾਇਆ ਹੋਇਆ ਵੀ ਤੂੰ ਤਾਂ ਸਿਰਫ ਉੱਥੋਂ ਫੜ ਕੇ ਇਹਨੂੰ ਫੜਾਉਣੇ ਆ, ਉਹ ਵਿਚਾਰਾ ਕਰੋੜ ਲੱਖਪਤੀ ਬਣ ਜੂਗਾ ਜੀ, ਹੋਰ ਕੁਝ ਨਹੀਂ ਬਣਨਾ। ਆਹੀ ਵਿਕਾਸ ਆ ਜੀ ਪੰਜਾਬ ਦਾ। ਦੱਸੋ, ਇਹ ਕਹਿੰਦੇ ਨਸ਼ਾ ਰੁਕ ਗਿਆ, ਕਿੱਥੇ ਰੁਕਿਆ ਨਸ਼ਾ? ਇਹਨਾਂ ਦੇ ਕਈ ਵਰਕਰ ਨਾ ਸਵੇਰੇ ਚੱਲ, ਇੱਕ ਮੇਰੇ ਫਰੀਦਕੋਟ ਹਲਕੇ ਦਾ ਵੀ ਉਹ ਐਂ ਹੱਥ ਕਰਕੇ ਗੱਲ ਕਰਦਾ, ਐਂ ਬਹਿ ਜਾਂਦਾ ਸਵੇਰੇ ਉੱਠ ਕੇ। ਮੈਂ ਉਹਨੂੰ ਕਹਿਣਾ ਵੀ ਜਾ ਤੂੰ, ਤੇਰੇ ਦੋ ਬੱਚੇ ਆ ਤੇ ਮੇਰੇ ਦੋ ਬੱਚੇ ਆ, ਦਰਬਾਰ ਸਾਹਿਬ ਚੱਲਦੇ ਆ, ਗੁਟਕਾ ਸਰੋਪਾ ਲੈ ਕੇ ਦੇਗ ਕਰਾ ਕੇ, ਤੂੰ ਆਪਦੇ ਬੱਚਿਆਂ ਦੀ ਸਹੁੰ ਖਾਈ, ਮੈਂ ਆਪਦਿਆਂ ਦੀ ਖਾਊਂਗਾ ਵੀ ਤੇਰੇ ਹਲਕੇ 'ਚ ਨਸ਼ਾ ਬੰਦ ਹੋ ਗਿਆ ਕਿ ਮੇਰੇ 'ਚ ਹੋ ਗਿਆ। ਸਰ ਬੋਲਦੇ ਨਹੀਂ, ਬੋਲਦੇ ਕਿਉਂ ਨਹੀਂ? ਅਗਲੇ ਸਵੇਰੇ ਕਹਿੰਦੇ ਵੀ ਤੈਨੂੰ ਅੱਜ 2000 ਦੇਣਾ, ਤੂੰ ਸਾਡੇ ਹੱਕ 'ਚ ਹੀ ਬੋਲੀ ਚੱਲ। ਭੌਂਕੀ ਜਾਂਦੇ, ਉੱਠ ਕੇ ਸਵੇਰ ਲੱਗ ਪੈਂਦੇ ਆ ਜੀ।
ਪੇਡ ਬੰਦੇ ਰੱਖੇ?
ਪੇਡ ਆ ਜੀ, ਉਹ ਸਮਝੇ ਨਹੀਂ ਜੀ, ਉਹ ਪੇਡ ਹੀ ਆ ਭਾਈ ਸਾਹਿਬ, ਹੋਰ ਕੀ ਆ?
ਪੇੜ ਹੈ ਜੀ, ਪੇੜ ਹੈ ਜੀ।
ਉਹ ਪੇਡ ਹੀ ਆ ਨਾ, ਜਿਹੜੇ ਡੱਕਾ ਕਰਨਾ ਨਹੀਂਗਾ ਉਹਨਾਂ ਨੇ, ਬਸ ਦੋ ਵੀਡੀਓ ਪਾਉਣੀਆਂ ਹੱਥ ਲਾ ਲਾ ਕੇ ਜੀ, ਆਹ ਕਰਤਾ ਜੀ, ਉਹ ਕਰਤਾ ਜੀ। ਮੈਂ ਕੱਲ ਉਹਨੂੰ ਕਮੈਂਟ ਕੀਤਾ, ਮੈਂ ਕਿਹਾ ਬਾਈ ਜੀ ਤੇਰੇ ਸ਼ਹਿਰ 'ਚ ਇੱਕ ਨਜਾਇਜ਼ ਪਾਰਕਿੰਗ ਬਣੀ ਸੀ, ਮਨਿੰਦਰਜੀਤ ਸਿੱਧੂ ਨੇ ਰੁਕਵਾਈ ਸੀ। ਮੇਰੇ ਵਰਗਾ ਇੱਕ ਕੱਪ ਕੇ, ਮੇਰੇ ਵਰਗਾ ਤਾਂ ਖੈਰ ਕਿਉਂ ਮੇਰੀ ਤਾਂ ਕੀ ਰੀਸ ਕਰਨਗੇ ਇਹ। ਇਹਨਾਂ ਦਾ ਕੋਈ ਮਲੰਗ ਸੀਗਾ, ਉਹ ਪਰਚੀਆਂ ਕੱਟਣ ਲੱਗ ਗਿਆ ਜੀ। ਫਰੀਦਕੋਟ ਜ਼ਿਲ੍ਹੇ ਦਾ ਇੱਕ ਸ਼ਹਿਰ ਆ, ਉੱਥੇ ਪਰਚੀਆਂ ਗੁੰਡਾ ਪਰਚੀ ਉਹ ਮਨਿੰਦਰਜੀਤ ਸਿੱਧੂ ਨੇ ਜਾ ਕੇ ਰੋਕਤੀ।
ਗੁੰਡਾ ਪਰਚੀ, ਗੁੰਡਾ ਪਰਚੀ।
ਮਨਿੰਦਰ ਸਿੱਧੂ ਭੈੜਾ ਲੱਗਦਾ ਸਾਡੇ ਹਲਕੇ ਦੀ। ਚਲੋ ਵੈਸੇ ਜਿਹੜੇ ਬੰਦੇ ਬੋਲਦੇ ਉਹਨਾਂ ਨੂੰ ਸਾਰੇ ਭੈੜੇ ਲੱਗਦੇ ਜੀ। ਹੁਣ ਕਹਿੰਦੇ ਨਸ਼ਾ, ਤੁਸੀਂ ਦੱਸੋ ਤੁਹਾਡੇ ਨਸ਼ਾ ਕਿੱਥੇ ਰੁਕਿਆ? ਇਹਨਾਂ ਨੇ ਟੀਮ ਬਣਾਤੀ ਜੀ, ਨਸ਼ਾ ਵਿਰੋਧੀ ਵਿੰਗ ਬਣਾਤੇ, ਆਹ ਬਣਾਤੇ। ਉਹ ਮੈਂ ਵਿੰਗ ਵਾਲਿਆਂ ਨੂੰ ਪੁੱਛਦਾ, ਕੋਈ ਇੱਕ ਵਿੰਗ ਦਾ ਇੰਚਾਰਜ ਕਹਿੰਦੇ ਨਸ਼ਾ ਵਿਕਦਾ, ਜਾਂ ਮੈਂ ਦੱਸਦਾ ਕਿੱਥੇ ਵਿਕਦਾ, ਮੇਰੇ ਸ਼ਹਿਰ 'ਚ ਹੀ ਦੱਸ ਦੇਣਾ ਕਿੱਥੇ ਵਿਕਦਾ।
ਕਹਿੰਦੇ ਕੋਆਰਡੀਨੇਟਰਾਂ ਦੇ ਘਰਾਂ ਦੇ ਗੁਆਂਢ 'ਚ ਹੀ ਕੰਮ ਹੋ ਰਿਹਾ ਜੀ।
ਮਹਾਰਾਜ ਜੈਤੋ ਟਿੱਬੀ ਸਾਹਿਬ ਰੋਡ ਦੇ ਉੱਤੇ ਬੜੇ ਇਹਨਾਂ ਨੇ ਅਹੁਦੇਦਾਰ ਬਣਾਏ ਆ, ਦੂਜੀਆਂ ਪਾਰਟੀਆਂ ਚੋਂ ਲਿਆ ਕੇ ਮੂਹਰੇ ਲਾਏ ਵੇ ਆ ਉਹ ਬੰਦੇ। ਉਹ ਕਹਿ ਦੇਣ, ਮੈਂ ਤੁਹਾਡੇ ਮੀਡੀਆ ਤੇ ਕਹਿਣਾ ਕਿ ਮੈਂ ਕਿਹੜਾ ਹੁਣ ਆਫ ਰਿਕਾਰਡ ਕਹਿਣਾ, ਔਨ ਰਿਕਾਰਡ, ਔਨ ਕੈਮਰਾ ਕਹਿ ਰਿਹਾ ਜੀ ਮੈਂ। ਉਹਨਾਂ ਨੂੰ ਕਹੋ ਚਲੋ ਤੁਸੀਂ ਦੱਸੋ ਨਹੀਂ ਵਿਕਦਾ, ਮੈਂ ਸਾਬਤ ਕਰ ਦੂੰ ਵਿਕਦਾ, ਫਿਰ ਹੋਊ ਕੀ? ਜਾਂ ਤਾਂ ਮੈਂ ਮੁੱਛਾਂ ਬਣਾ ਦੂੰ ਜਾਂ ਉਹ ਬਣਾ ਦੇਣ।
ਅੱਛਾ ਬਾਈ ਜੀ, ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਤੁਹਾਡੇ ਸਾਥੀ ਸੀਗੇ, ਸਕੂਟਰੀਆਂ ਤੇ ਜਾਂ ਸਾਈਕਲਾਂ ਤੇ ਪ੍ਰਚਾਰ ਕਰਦੇ ਸੀਗੇ, ਅੱਜ ਉਹਨਾਂ ਕੋਲ ਕੀ ਹੈ ਜੀ?
ਕੁਝ ਵੀ ਨਹੀਂ ਜੀ, ਆਪਣੀ ਦਿਹਾੜੀ ਤੇ ਜਾਂਦੇ ਆ ਉਹ, ਆਪਣਾ ਕਮਾਉਂਦੇ ਆ, ਖਾਂਦੇ ਆ, ਪੁੱਛਦੇ ਨਹੀਂ ਕਿਸੇ ਨੂੰ ਵੀ। ਮੈਂ ਦੁਬਈ ਤੋਂ ਸਪੈਸ਼ਲ ਆਇਆ ਉਰੇ ਮਿੰਟੂ ਬਾਈ ਉਹਨਾਂ ਕਰਕੇ ਇਹਨਾਂ ਦੇ ਪੱਤਰਕਾਰਾਂ ਤੇ ਪਰਚਾ ਕੀਤਾ। ਜੇ ਸਾਡੀ ਗੱਲ ਤੁਸੀਂ ਨਹੀਂ ਸੁਣੋਗੇ ਨਾ, ਜਿਹੜੇ ਬੜੇ ਨਿਊਜ਼ ਚੈਨਲ ਆ ਜਿਹੜੇ ਇਹਨਾਂ ਨੇ ਖਰੀਦੇ ਹੋਏ, ਉਹਨਾਂ ਨੇ ਸਾਡੀ ਗੱਲ ਨਹੀਂ ਸੁਣਨੀ, ਤੁਸੀਂ ਉਹ ਸੁਣਦੇ ਹੋ ਸਾਡੀ ਗੱਲ।
ਕਦੋਂ ਆਏ ਬਾਈ ਜੀ ਦੁਬਈ ਤੋਂ?
ਮੈਂ ਦੁਬਈ ਤੋਂ ਜੀ 10 ਕੁ ਦਿਨ ਹੋ ਗਏ ਜੀ।
ਅੱਛਾ ਜੀ।
ਹਾਂ, ਇਸੇ ਕਰਕੇ ਆਇਆ ਵੀ ਜਿਹੜੇ ਕਾਉਂਸਲਰ ਨੇ ਸਾਡੇ ਤੇ ਪਰਚਾ ਕੀਤਾ, ਇਹਦੀ ਪ੍ਰੈਸ ਕਾਨਫਰੰਸ ਕਰਕੇ ਸਾਰਿਆਂ ਨੂੰ ਦੱਸਣਾ, ਆਉਣ ਵਾਲੇ ਇਲੈਕਸ਼ਨ 'ਚ ਇਹ ਸੰਭਾਵਨਾ ਹੋ ਰਹੀ ਹੈ ਵੀ ਸਿਵਲ ਵਾਰ ਵੀ ਕਰਾਉਣਗੇ। ਜੋ ਮਨੀਸ਼ ਸਿਸੋਦੀਆ ਦਾ ਸਾਮ ਦਾਮ ਦੰਡ ਭੇਦ ਹੈ, ਇਹ ਡਾਇਰੈਕਟ ਭਾਸ਼ਾ 'ਚ ਸਿਵਲ ਵਾਰ ਹੈ। ਮੈਂ ਦੋਵੇਂ ਹੱਥ ਖੜੇ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਤੇ ਜਨਤਾ ਨੂੰ ਕਹਿ ਰਿਹਾ ਵੀ ਇਹਦੇ ਲਈ ਤਿਆਰ ਰਹੋ, ਪੇਡ ਬੰਦੇ ਲਿਆ ਕੇ ਤੁਹਾਡੇ ਤੇ ਹਮਲਾ ਵੀ ਕਰਾ ਸਕਦੇ ਆ ਇਹ। ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ ਤੇ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਸਿਵਲ ਵਾਰ ਵੀ ਹੋ ਸਕਦੀ ਹੈ।
ਇਹ ਬਹੁਤ ਵੱਡੀ ਗੱਲ ਕਹਿ ਰਹੇ ਹੋ ਜੀ, ਇਹ ਅਜਿਹੇ ਹਾਲਾਤ ਕਿਉਂ ਬਣੂਗੇ ਜੀ?
ਭਾਜੀ, ਪੰਜਾਬ ਦਾ ਰਹਿਣ ਵਾਲਾ ਜਿਸ ਧਰਤੀ ਪਿੱਛੇ ਨਾ ਮਰੇ ਨਾ, ਧਰਤੀ ਤੇ ਆਉਣ ਦਾ ਕੋਈ ਫਾਇਦਾ ਨਹੀਂ। ਮੈਂ ਹੱਥ ਖੜੇ ਕਰਕੇ ਕਹਿ ਰਿਹਾ, ਇਸ ਧਰਤੀ ਤੋਂ ਖਾਇਆ ਕਮਾਇਆ, ਮੇਰੇ ਬਜ਼ੁਰਗਾਂ ਦੀ ਜ਼ਮੀਨ ਹੈ, ਮੇਰੇ ਪੁਰਖਾਂ ਦੇ ਮਕਾਨ ਹੈ ਉਰੇ ਬਣਾਏ ਹੋਏ, ਸਭ ਕੁਝ ਮੇਰਾ ਇੱਥੇ ਹੀ ਹੈ। ਬੇਸ਼ੱਕ ਮੈਂ UAE Dubai ਰਹਿਣਾ, ਪਰ ਆਉਣ ਵਾਲੇ ਸਮੇਂ 'ਚ ਇਹ ਸਿਵਲ ਵਾਰ ਕਰਾ ਸਕਦੇ ਆ। ਕੋਈ ਵੱਡੀ ਗੱਲ ਨਹੀਂ, ਜੋ ਜੈਨੂਅਨ ਆ ਮੈਂ ਕਹਿ ਰਿਹਾ। ਸਬੂਤ ਚਾਹੀਦਾ?
ਇਹ ਚੱਲੂ ਜੋਰਾਂ ਤੇ ਸਾਮ ਦਾਮ ਦੰਡ ਭੇਦ ਲੜਾਈ ਝਗੜੇ।
ਡਾਇਰੈਕਟ ਭਾਸ਼ਾ 'ਚ ਇਹਨੂੰ ਸਿਵਲ ਵਾਰ ਕਹਿੰਦੇ ਆ ਵੀ ਸਿਵਲ ਵਾਰ ਵੀ ਕਰਾਂਗੇ। ਸਾਮ ਦਾਮ ਦੰਡ ਭੇਦ ਦਾ ਕੀ ਮਤਲਬ? ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹੋ ਕੇ ਕਹਿ ਰਿਹਾ, ਜੇ ਕੋਈ ਵਿਰੋਧ ਕਰੇਗਾ ਚੱਕ ਕੇ ਪੁਲਿਸ ਤੋਂ ਕਟਵਾ ਦੇਣਗੇ ਇਹਨੂੰ ਜਾਂ ਮਰਵਾ ਦੇਣਗੇ ਕਿਸੇ ਗੈਂਗਸਟਰ ਤੋਂ, ਨਾਮ ਲਾ ਦੇਣਗੇ ਇਹਦੀ ਤਾਂ ਗੈਂਗਸਟਰਾਂ ਨਾਲ ਲੜਾਈ ਚੱਲ ਰਹੀ ਸੀ, ਗੈਂਗਸਟਰਾਂ ਨੇ ਮਾਰਤਾ, ਮਰਵਾਉਂਗੇ ਆਪ ਉਹਨੂੰ।
ਤੁਸੀਂ ਬਗਾਵਤ ਕਰਤੀ ਆਮ ਆਦਮੀ ਪਾਰਟੀ ਤੋਂ ਜੀ?
ਬਿਲਕੁਲ ਜੀ ਬਿਲਕੁਲ, ਸਾਡੇ ਤੇ ਪਰਚਾ ਕਰਤਾ। ਅਸੀਂ ਦੇਸ਼ ਭਗਤ ਹਾਂ, ਕ੍ਰਾਂਤੀਕਾਰੀ ਬੰਦੇ ਆ, ਇਹਨਾਂ ਨਾਲ ਜੁੜੇ ਸੀ ਵੀ ਇਹ ਕ੍ਰਾਂਤੀ ਲੈ ਕੇ ਆਉਂਗੀ। ਹੁਣ ਇੱਥੇ ਬਾਈ ਖੜਾ ਸੀ ਇੱਕ ਪੱਗ ਬੰਨ੍ਹ ਕੇ, ਜੋ ਆਪਾਂ ਨੇ ਪੱਗਾਂ ਬੰਨੀਆਂ ਸੀ ਆਮ ਆਦਮੀ ਪਾਰਟੀ ਦੇ ਨਾਲ ਹੋ ਕੇ, ਕਿ ਉਹ ਪੱਗ ਵੀ ਇਹਨਾਂ ਨੇ ਦਾਗੀ ਕਰਤੀ।
ਆ ਬਾਈ ਖੜੇ, ਮਾਈਕ ਬਣਾ।
ਹਾਂ, ਆਹ ਬਾਈ ਖੜਾ, ਹਾਂ, ਇਹ ਪੱਗ ਵੀ ਇਹਨਾਂ ਨੇ ਦਾਗੀ ਕਰਤੀ। ਸ਼ਹੀਦ ਆਜਮ ਭਗਤ ਸਿੰਘ ਜੀ ਉੱਪਰ ਬੈਠ ਕੇ ਰੋ ਰਹੇ ਹੋਣੇ, ਉੱਪਰ ਬੈਠ ਕੇ ਸ਼ਹੀਦ ਆਜਮ ਭਗਤ ਸਿੰਘ ਜੀ ਰੋ ਰਹੇ ਹੋਣੇ ਵੀ ਕਿਹੜੇ। ਦੇਖੋ, ਇਹ ਪੱਗ ਸ਼ਹੀਦ ਆਜਮ ਭਗਤ ਸਿੰਘ ਜੀ ਦੀ ਮੈਂ ਅੱਜ ਬੰਨ੍ਹ ਕੇ ਨਹੀਂ ਆਇਆ ਇਸੇ ਕਰਕੇ।
ਇਹ 2022 ਤੋਂ ਪਹਿਲਾਂ ਬੰਨ੍ਹਦੇ ਸੀ?
ਬਿਲਕੁਲ ਬੰਨ੍ਹਦਾ ਸੀ ਜੀ, ਪੱਗ ਨਾਲ ਫੋਟੋਆਂ ਵੀ ਦੇ ਦਾਂਗਾ ਤੁਹਾਨੂੰ ਮੈਂ। ਤੇ ਜਿਹੜਾ ਮੈਂ ਕਹਿ ਰਿਹਾ ਵੀ ਸਿਵਲ ਵਾਰ ਹੋਊਗੀ, ਉਹਦਾ ਮੈਂ ਤੁਹਾਨੂੰ ਫੋਟੋ ਨਾਲ ਸਬੂਤ ਵੀ ਦੇ ਸਕਦਾ ਮੈਂ ਕਿਉਂ ਕਹਿ ਰਿਹਾ।
ਅੱਛਾ, ਜੇ ਹੁਣ ਆਮ ਆਦਮੀ ਪਾਰਟੀ ਦੇ ਵਿੱਚੋਂ ਤੁਸੀਂ ਬਗਾਵਤ ਕਰ ਦਿੱਤੀ, ਤੁਸੀਂ ਕਹਿ ਰਹੇ ਹੋ ਵੀ ਸਾਡੇ ਨਾਲ ਧੱਕਾ ਹੋ ਰਿਹਾ, ਫਿਰ ਜਿਹੜੇ ਚੇਅਰਮੈਨ ਨੇ ਜਾਂ ਵੱਡੇ ਅਹੁਦਿਆਂ ਤੇ ਲੋਕ ਬੈਠੇ ਹੋਏ ਨੇ, ਉਹ ਕੌਣ ਨੇ ਜੀ?
ਕੁਛ ਨਹੀਂ ਜੀ, ਉਹ ਲੁਟੇਰੇ ਆ ਦਿੱਲੀ ਤੋਂ ਆਏ ਹੋਏ। ਜਿਹੜੇ ਬੰਦੇ ਇਹਨਾਂ ਨੂੰ ਪੈਸਾ ਕਮਾ ਕੇ ਦਊਂਗੇ, ਉਹਨਾਂ ਨੂੰ ਅੱਗੇ ਕਰਨਗੇ। ਜਿਹੜੇ ਬੰਦੇ ਨੇ ਸਾਡੇ ਤੇ ਪਰਚਾ ਕਰਾਇਆ, ਜਿਹੜੇ ਮੁੰਡੇ ਕਰਪਟ ਸੀ, ਉਹਨਾਂ ਨੂੰ ਨਾਲ ਰੱਖ ਰਿਹਾ, ਕਿਸੇ ਨੂੰ ਮਾਲੀ ਦੀ ਤਨਖਾਹ ਦੇ ਰਿਹਾ, ਕਿਸੇ ਨੂੰ ਪਾਰਕ ਸਾਫ਼ ਕਰਨ ਦੀ, ਕਿਸੇ ਨੂੰ ਗਟਰ ਸਾਫ਼ ਕਰਨ ਦੀ, ਸਾਰਿਆਂ ਨੂੰ ਸਰਕਾਰੀ ਪੈਸੇ ਤੋਂ ਤਨਖਾਹ ਦੇ ਰਿਹਾ ਜਨਤਾ ਦੇ ਟੈਕਸ ਨਾਲ। ਅਸੀਂ ਨਾਲ ਨਹੀਂ ਮਿਲੇ, ਅਸੀਂ ਕਰਪਸ਼ਨ ਦੇ ਖਿਲਾਫ ਬਗਾਵਤ ਕਰਤੀ ਵੀ ਤੂੰ ਗਲਤ ਕਰ ਰਿਹਾ ਹੈ, ਤੇ ਅਸੀਂ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਸੀ, ਸਾਡੇ ਤੇ ਪਰਚਾ ਕਰਾਤਾ ਸਾਨੂੰ ਡਰਾਉਣ ਲਈ।
ਜਿਹੜਾ ਬੂਟਾ ਲਾਇਆ ਸੀ 2022 ਦੇ ਵਿੱਚ, ਹੁਣ ਜਿਨ੍ਹਾਂ ਵਰਕਰਾਂ ਨੇ ਬੂਟਾ ਲਾਇਆ ਸੀਗਾ ਉਹੀ ਪੱਟਣ ਦੀ ਤਿਆਰੀ ਕਰ ਬੈਠੇ ਆ ਜੀ?
ਬਿਲਕੁਲ ਜੀ ਬਿਲਕੁਲ, ਆਪਣੀ ਮਾਂ ਮੰਨਦਾ ਸੀ ਮੈਂ ਇਸ ਪਾਰਟੀ ਨੂੰ, ਮੈਨੂੰ ਪੂਰਾ ਜੋਸ਼ ਸੀ ਵੀ ਇਹ ਮੇਰੀ ਪਾਰਟੀ ਹੈ।
ਆਮ ਆਦਮੀ ਪਾਰਟੀ ਨੂੰ?
ਹਾਂ, ਆਮ ਆਦਮੀ ਪਾਰਟੀ ਨੂੰ। ਹਾਂ, ਤੇ ਜਿਹੜੇ ਬੰਦੇ ਨੇ ਸਾਡੇ ਤੇ ਪਰਚਾ ਕਰਾਇਆ ਨਾ, ਉਹਦੇ ਬਾਰੇ ਲੋਕ ਦੱਸਦੇ ਸੀ ਵੀ ਇਹਨੂੰ ਵੋਟਾਂ ਨਾ ਪਾਓ, ਫੇਰ ਵੀ ਕੇਜਰੀਵਾਲ ਤੇ ਭਗਵੰਤ ਮਾਨ ਦੇ ਮੂੰਹ ਨੂੰ ਅਸੀਂ ਵੋਟਾਂ ਪਾਈਆਂ, ਪਰ ਸਭ ਤੋਂ ਵੱਧ ਪਤਾ ਚੱਲਿਆ ਵੀ ਕੇਜਰੀਵਾਲ ਹੀ ਵਿਕਾਊ ਹੈ ਜੀ।
ਮੁੱਖ ਮੰਤਰੀ ਬਣ ਕੇ ਭਗਵੰਤ ਮਾਨ ਸਾਹਿਬ ਕਿੰਨੀ ਵਾਰ ਮਿਲੇ ਤੁਹਾਨੂੰ ਜੀ?
ਇੱਕ ਵੀ ਵਾਰ ਨਹੀਂ ਜੀ, ਲਾਗ ਹੀ ਨਹੀਂ ਲੱਗਣ ਦਿੰਦੇ ਉਹ। ਸਾਡਾ ਤਾਂ ਕਾਉਂਸਲਰ ਨਹੀਂ ਸੈਕਟਰ 'ਚ ਦਿਖ ਜਾ ਜਿਹਦਾ ਸਾਡੇ ਤੇ ਪਰਚਾ ਕਰਾਇਆ ਜੀ ਆਮ ਆਦਮੀ ਪਾਰਟੀ ਦਾ, ਉਹ ਨਹੀਂ ਸੈਕਟਰ 'ਚ ਦਿਖਦਾ ਕਿਤੇ। ਗੰਦ ਚਾਰੇ ਪਾਸੇ ਗੰਦ, ਹਰ ਜਿੰਨਾ ਵੀ ਫੰਡ ਆਇਆ ਸਰਕਾਰੀ ਟੈਕਸ ਦੇ ਪੈਸੇ ਦਾ ਸਾਨੂੰ ਪਤਾ ਹੀ ਨਹੀਂ ਕਿੱਧਰ ਲੱਗਿਆ ਉਹ। ਇੱਕ ਪਹਿਲਾਂ ਫੋਰਚੂਨਰ ਗੱਡੀ ਸੀ, ਉਹ ਪਸੰਦ ਨਹੀਂ ਆਈ, ਉਹ ਵੇਚ ਕੇ ਰੇਂਜ ਰੋਵਰ ਲੈ ਲਈ, ਫਿਰ ਰੇਂਜ ਰੋਵਰ ਨਹੀਂ ਪਸੰਦ ਆਈ, ਫਿਰ ਫੋਰਚੂਨਰ ਲੈ ਲਈ। ਹਰ ਮੈਂ UAE 'ਚ 3 ਸਾਲਾਂ 'ਚ 25 ਤੋਂ 27 ਲੱਖ ਰੁਪਏ ਵੀ ਨਹੀਂ ਕਮਾ ਸਕਿਆ ਭਾਜੀ, ਤੇ ਇਹ ਗੱਡੀਆਂ ਬਦਲ ਰਿਹਾ, ਦੇਖ ਲਓ ਇਹ ਇਹਨਾਂ ਦੀ ਹਾਲਤ ਹੈ। ਕੋਈ ਕੰਮ ਵੀ ਨਹੀਂ ਕਰਾਇਆ। ਤੁਸੀਂ ਸਾਡੇ ਸੈਕਟਰ ਆਓ, ਕੱਲੀ ਕੱਲੀ ਜਗ੍ਹਾ ਦਿਖਾ ਦਿੰਨੇ ਆ ਤੁਹਾਨੂੰ।
ਇਹ ਢੱਲਾ ਸਾਹਿਬ, 2027 ਦੇ ਵਿੱਚ ਆਮ ਆਦਮੀ ਪਾਰਟੀ ਵਾਲਿਆਂ ਦਾ ਹਾਲ ਕੀ ਹੋਊਗਾ ਜੀ?
ਤੇ ਆਮ ਆਦਮੀ ਪਾਰਟੀ ਰਹੀ ਨਹੀਂ ਜੀ, ਇਹ ਤਾਂ ਖਾਸ ਆਦਮੀ ਪਾਰਟੀ ਹੈ ਤੇ ਖਾਸ ਨੂੰ ਲੋਕ ਜਵਾਬ ਦੇਣਗੇ। ਇਹ ਪੰਜਾਬੀ ਹੈ ਜੀ, ਇਹ ਪੰਜਾਬੀ ਸਾਡੇ, ਚਾਹੇ ਕੋਈ ਆਪਾਂ ਕਹਿ ਦਿੰਦੇ ਨਾ ਵੀ ਇਹ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ ਜਾਂ ਬੋਧੀ ਜਾਂ ਜੈਨੀ, ਕੋਈ ਵੀ ਆ, ਸਾਡੇ ਪੰਜਾਬੀ ਲੋਕਾਂ ਦੇ ਖੂਨ 'ਚ ਗੈਰਤ ਹੈ ਜੀ। ਪੰਜਾਬੀ ਲੋਕ ਕਿਸੇ ਤੋਂ ਦਬਦੇ ਨਹੀਂ। ਇਹ ਦਬਾਉਣਾ ਚਾਹੁੰਦੇ ਆ ਵੀ ਸੋਮਾਲੀ ਲੁਟੇਰੇ, ਇੱਕ ਤੁਸੀਂ ਸੋਮਾਲੀਆ ਦੇ ਸਮੁੰਦਰੀ ਲੁਟੇਰੇ ਹੁੰਦੇ ਆ ਜੀ, ਉਹ ਨਾ ਜਦੋਂ ਜਹਾਜ਼ ਲੰਘਦਾ ਗਾ, ਕੋਈ ਵੀ ਰਾਸ਼ਨ ਪਾਣੀ ਲੈ ਕੇ, ਉਹ ਗੱਡੀਆਂ ਨੂੰ ਲੁੱਟਦੇ ਆ, ਜਹਾਜ਼ਾਂ ਨੂੰ ਲੁੱਟਦੇ ਆ। ਇੱਕ ਦਲ, ਇਹ ਇੱਕ ਗਰੋਹ ਆਇਆ ਵਾ ਉਸ ਤਰ੍ਹਾਂ ਦਾ ਲੁੱਟਣ ਵਾਸਤੇ। ਪਰ ਪੰਜਾਬੀ ਲੋਕ 27 'ਚ ਜਵਾਬ ਦੇਣਗੇ ਮੂੰਹ ਤੋੜ ਇਹਨਾਂ ਨੂੰ ਜੀ। ਉਹ ਜਿਹੜੇ ਭਮੱਕੜ ਸੀ ਨਾਲੇ ਇਹਨਾਂ ਦੇ ਪੁਰਾਣੇ ਨੇ ਜੀ, ਉਹ ਤਾਂ ਖਤਮ ਹੋ ਗਏ। ਹੁਣ ਤਾਂ ਨਾ ਫਸਲੀ ਬਟੇਰੇ ਆ ਜੀ, ਉਹ ਜਿਹੜੀ ਫਸਲ ਉਹਦੀ ਉਹ 'ਚ ਵੜ ਜਾਂਦੇ ਆ। ਉਹ ਬਟੇਰਿਆਂ ਦਾ ਗਰੋਹ ਰਹਿ ਗਿਆ ਜੀ ਇਹਨਾਂ ਕੋਲੇ। ਜਮਾਂ ਨਹੀਂ ਜੀ, ਡਟ ਕੇ ਵਿਰੋਧ ਕਰਾਂਗੇ ਆਮ ਆਦਮੀ ਪਾਰਟੀ ਦਾ।
ਅਸੀਂ ਤਾਂ ਇਹ ਕਹਿਣੇ ਆ ਵੀ ਇਹਨਾਂ ਨੂੰ ਲਿਆ ਕੇ ਬਹੁਤ ਪਛਤਾ ਰਹੇ ਆ। ਜ਼ਿੰਦਗੀ ਦੇ ਕੀਮਤੀ 12 13 ਸਾਲ ਆ ਜਿਹੜੇ ਆਪਦੇ ਬੱਚਿਆਂ ਲਈ, ਆਪਦੇ ਪਰਿਵਾਰ ਲਈ ਅਸੀਂ ਗੱਲ ਲੜੇ ਸੀ, ਅਸੀਂ ਇਹਨਾਂ ਲਈ ਗੱਲ ਇਹ ਆ।
ਤਾਂ ਇਹ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਖਾਸ ਤੌਰ ਤੇ ਅੱਜ ਪੱਤਰਕਾਰਾਂ ਦੇ ਹੱਕ ਦੇ ਵਿੱਚ ਪਹੁੰਚੇ ਨੇ, ਤਾਂ ਸਿੱਧੇ ਤੌਰ ਤੇ ਇਹਨਾਂ ਦਾ ਵੀ ਕਹਿਣਾ ਵੀ ਭਾਈ ਪਾਰਟੀ ਨੇ ਸਾਡੇ ਨਾਲ ਧੱਕਾ ਕੀਤਾ ਹੈ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਪੰਜਾਬ ਦੇ ਵਿੱਚ ਹੋ ਰਹੇ ਧੱਕੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।